ਨਸ਼ਾ ਵਿਰੋਧ ਐਸਐਸਪੀ ਪ੍ਰਗਿਆ ਜੈਨ ਵੱਲੋਂ ਅੱਜ ਨਜਾਇਜ਼ ਸ਼ਰਾਬ ਦੀਆਂ ਪੇਟੀਆਂ 100 ਤੋਂ ਵੱਧ ਬਰਾਮਦ ਹੋਈਆਂ ਉਹਨਾਂ ਦੱਸਿਆ ਕਿ ਇਹ ਵਿਅਕਤੀ ਜੋ ਨਜਾਇਜ਼ ਸ਼ਰਾਬ ਪਿੰਡ ਰਾਈਆਂ ਵਾਲੇ ਦੇ ਵਿੱਚ ਇੱਕ ਪ੍ਰਾਣੇ ਘਰ ਤੇ ਵਿੱਚ ਰੱਖੀ ਹੋਈ ਸੀ 100 ਤੋਂ ਵੱਧ ਪੇਟੀਆਂ ਦੇਸੀ ਤੇ ਅਤੇ ਅੰਗਰੇਜ਼ੀ ਦੀਆਂ ਬਰਾਮਤ ਹੋਈਆਂ ਆਓ دیکھتے ਹਾਂ ਪੁਲਸ ਪਾਰਟੀ ਵੱਲੋਂ ਜੋ ਰੇਟ ਕਰਕੇ 100 ਤੋਂ ਵੱਧ ਅੰਗਰੇਜ਼ੀ ਅਤੇ ਦੇਸੀ ਪੇਟੀਆਂ ਬਰਾਮਤ ਕੀਤੀਆਂ ਇਹ ਰੰਗਿਆਣਾ ਜਿਹੜਾ ਸਦਰ ਫ੍ਰੀਕੋਰਟ ਦਾ ਪਿੰਡ ਹੈ ਤੇ ਸਾਡੇ ਇੱਕ ਸ਼ੌਕੀਨ ਚਾਜ ਏਸੀ ਸੁਖਿੰਦਰ ਸਿੰਘ ਨੂੰ ਸੀਕ੍ਰੀਟ ਇਨਫੋਰਮੇਸ਼ਨ ਮਿਲੀ ਸੀ ਜੇ ਪਿੰਡ ਦੇ ਵਿੱਚ ਇੱਕ ਜਗਸੀਰ ਸਰੂਪ ਸ਼ੇਰਾ ਪੁੱਤਰ ਅਮਰ ਸਿੰਘ ਉਹ ਵਾਸੀ ਦਾ ਇੱਕ ਪੁਰਾਣਾ ਘਰ ਹੈ ਜਿਹੜਾ ਕਾਫੀ ਬਾੜੀ ਹਾਲਤ ਵਿੱਚ ਬਣਿਆ ਹੋਇਆ ਸੀਗਾ ਤੇ ਉਸ ਦੇ ਵਿੱਚ ਜਿਹੜਾ ਇੱਕ ਸਾਜਨ ਜਸਵਿੰਦਰ ਸਿੰਘ ਵਾਸੀ ਰਾਹੀਆਂ ਵਾਲਾ ਰਹਿਣ ਵਾਲਾ ਜੀ ਸਾਜਨ ਹੈ ਉਹਦੇ ਉਸ ਘਰ ਦੇ ਵਿੱਚ ਜਿਹੜੀ ਇਨਲੀਗਲ ਸ਼ਰਾਬ ਲਕਾਸ਼ਪਾਗ ਰੱਖੀ ਹੋਈ ਸੀ ਜਦੋਂ ਚੌਂਕੀ ਦੇ ਚਾਰਜ ਉੱਥੇ ਪੁੱਜ ਰੇਡ ਕੀਤੀ ਗਈ ਤਾਂ ਉੱਥੇ ਸਾਨੂੰ 100 ਦੇ ਕਰੀਬ ਪੇਟੀਆਂ ਜਿਹੜੀਆਂ ਉੱਥੇ ਭਾਰਤ ਦੀ ਜਿਸ ਵਿੱਚ ਪੈਚ ਇੰਗਲਿਸ਼ ਵਿੱਚ ਜਿਹੜੀਆਂ ਪੇਟੀਆਂ ਜਿਹੜੀਆਂ 35 ਸੀ ਉਹ ਦੇਸੀ ਸੋਫੀਆ ਚਰਾ ਗਈ ਤੇ ਇਸ ਤੇ ਮਕਦਮਾ ਨੰਬਰ 274 ਅਕਸਾਈਜਟ ਦਾ ਤਾਂ ਸਰ ਦਾ ਖਾਨਚਰ ਦਰਜ ਕੀਤਾ ਗਿਆ ਹੈ ਇਹ ਕਿਹੜੀ ਸ਼ਰਾਬ ਅਸਰ ਕਿਉਂ ਬੈਨ ਹੈ ਜੀ ਕਿ ਇਹ ਸਮਗਲਦ ਕਰਕੇ ਜੋ ਆਵੇ ਇੱਥੇ ਲਾਗੇ ਕਾਸ਼ਪਾਗ ਰੱਖੀ ਹੋਈ ਸੀ ਕਿਉਂਕਿ ਇਹ ਤਾਂ ਜਦੋਂ ਹੁਣ ਜਿਹੜਾ ਦੋਸਤ ਸੀ ਉੱਥੋਂ ਦਾ ਮੇਰਾ ਸਾਥੀ ਸੀ ਇਹ ਬੱਚੇ ਚ ਫਰਾਰ ਹੋ ਗਿਆ ਸੀਗਾ ਤੇ ਜਦੋਂ ਇਸ ਦੀ ਹੁਣ ਵਿਸਥਾ ਹੀ ਹੋਈ ਉਸ ਤੋਂ ਪਤਾ ਲੱਗਾ ਕਿ ਇਹ ਸ਼ਰਾਬ ਕਿੱਥੋਂ ਲੈ ਗਿਆ ਇਸਦੇ ਨਾਲ ਕਿ ਇਹ ਨਹੀਂ ਮਾਤੇ ਕਿੱਥੋਂ ਸਰ ਆਪ ਆਈਏ ਤੱਕ ਕੀ ਲੋਕਲ ਲੈਵਲ ਤੇ ਸਪਲਾਈ ਕਰਦੇ ਜਾ ਕੇ ਅਸੀਂ ਭੇਜੀ ਸੀ ਦੋਵਾਂ ਦੇ ਕੋਈ ਪਹਿਲਾਂ ਵੀ ਮਾਮਲਾ ਦਰਜ ਹੈ ਹਾਂ ਜਿਹੜਾ ਸਾਜਣ ਹੈ ਜਿਹੜਾ ਰਾਈਆ ਦਾ ਇੰਦੇ ਤੇ ਇੱਕ ਐਨਡੀ ਦਾ ਮਕਦਮਾ ਖਾਲ ਦਰਜ ਸੋ ਇਹਦੇ ਚ ਕੋਈ ਗ੍ਰਿਫਤਾਰੀ ਹੋਈ ਹੈ ਇਹਦੇ ਚ ਨਹੀਂ ਗ੍ਰਿਫਤਾਈ ਨਹੀਂ ਹੋਈ ਕਿ ਸਾਨੂੰ ਉੱਥੇ ਜਿਹੜੇ ਉਸ ਘਰ ਦੇ ਵਿੱਚੋਂ ਛੁੜਾ ਨਹੀਂ ਮਿਲੀ ਤੇ ਉਸ ਤੇ ਜਿਹੜਾ ਦੋਨੋਂ ਹੀ ਕੋਈ ਸ਼ਫਾਰਸ਼ ਨਹੀਂ ਠੀਕ